ਸੀ, ਉਹਦੇ ਉੱਪਰ ਤੁਹਾਨੂੰ ਬਰੀਫ ਕੀਤਾ ਸੀ। ਤੇ ਹੁਣ ਲਾਸਟ ਮੈਂ ਤੁਹਾਨੂੰ ਕਨਕਲੂਡ ਕਰਕੇ ਇਹਦੇ ਬਾਰੇ ਦੱਸੂੰਗਾ ਕਿ ਫਾਈਨਲ ਵਿੱਚ ਕੀ ਆਪਾਂ ਕੀਤਾ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਬਰੀਫਲੀ ਤੁਹਾਨੂੰ ਮੈਂ ਦੱਸ ਦੂੰਗਾ, 170 ਨੰਬਰ ਮੁਕੱਦਮਾ ਜਿਹੜਾ ਆਪਾਂ 28 ਸਤੰਬਰ ਨੂੰ ਦਰਜ ਕੀਤਾ ਸੀ, ਜਿਹਦੇ ਵਿੱਚ ਮਾਨਵ ਨਾਂ ਦੇ ਦੋਸ਼ੀ ਨੇ, ਇੱਕ ਨਾਲ ਉਹਦੇ ਦਲਬੀਰ ਸੀ, ਇਹਨਾਂ ਨੇ ਮਿਲ ਕੇ ਇੱਕ ਲੜਕੇ ਦੇ ਉੱਪਰ ਗੋਲੀ ਚਲਾਈ ਸੀ, ਜਿਹੜੀ ਕਿ ਗੋਲੀ ਉਹਦੀ ਬਾਂਹ 'ਚ ਲੱਗੀ ਸੀ। ਤੇ ਉਹਦੇ ਬਾਅਦ ਫਰਦਰ ਆਪਾਂ ਜਿਹੜਾ ਮੁਕੱਦਮਾ ਨੰਬਰ 170 ਜਿਹੜਾ ਦਰਜ ਕੀਤਾ ਸੀ ਅੰਡਰ ਸੈਕਸ਼ਨ 109, 351(2), 1913, 190, 111 BNS ਦੇ ਸੈਕਸ਼ਨ ਹੈ, 25 ਆਰਮਸ ਐਕਟ ਦੇ। ਤੇ ਇਹਦੇ ਵਿੱਚ ਆਪਾਂ ਅਲੱਗ-ਅਲੱਗ ਪਾਰਟੀਆਂ ਬਣਾ ਕੇ ਮਾਨਯੋਗ ਐਸਐਸਪੀ ਦੀ ਡਾਇਰੈਕਸ਼ਨਸ ਤੇ ਆਪਾਂ ਪੂਰੇ ਜ਼ਿਲ੍ਹੇ 'ਚ ਐਂਡ ਆਊਟਸਾਈਡ ਡਿਸਟ੍ਰਿਕਟ, ਇੰਟਰਸਟੇਟ ਵੀ ਆਪਾਂ ਇਹ 'ਚ ਰੇਡਸ ਵਗੈਰਾ ਕੀਤੀਆਂ ਸੀ। ਤੇ ਉਹਦੇ ਬਾਅਦ ਆਪਾਂ ਬੜੀ ਹੀ ਇਹਦੇ 'ਚ ਵਧੀਆ ਤਰੀਕੇ ਨਾਲ ਕੋਆਰਡੀਨੇਟਿਡ ਐਫਰਟ ਜਿਹੜੀ ਕੀਤੀ ਸੀ, ਇਹਦੇ ਵਿੱਚ ਆਪਾਂ ਜਿਹੜੇ ਆਲਮੋਸਟ ਸਾਰੇ ਹੀ ਦੋਸ਼ੀ ਫੜ ਲਏ ਸੀ। ਇਨੀਸ਼ੀਅਲੀ 12 ਦੋਸ਼ੀ ਇਹਦੇ 'ਚ ਨਾਮਜ਼ਦ ਹੋਏ ਸੀ, ਜਿਨ੍ਹਾਂ ਚੋਂ ਆਪਾਂ 11 ਫੜ ਲਏ ਸੀ ਹੁਣ ਤੱਕ। ਤੇ ਇਹਦੇ ਬਾਅਦ ਜਿਹੜਾ ਇਹਦੇ ਵਿੱਚ ਇੱਕ ਮੁੱਖ ਦੋਸ਼ੀ ਸੀ ਦਲਬੀਰ, ਜਿਹੜਾ ਮਾਨਵ ਦੇ ਨਾਲ ਸੀ, ਤੇ ਉਹਦੀ ਪੁੱਛਗਿੱਛ 'ਚ ਆਇਆ ਸੀ ਕਿ ਉਹਦੇ ਕੋਲ ਵੀ ਅਸਲਾ ਸੀ। ਤੇ ਜਿਹੜਾ ਉਹ ਅਸਲਾ ਸੀ, ਉਹਨੇ ਆਪਣਾ ਇੱਕ ਸਚਿਨ ਪੁੱਤਰ ਦਿਲਬਾਗ ਸਿੰਘ ਵਾਸੀ ਬਹਿਰਾਮਪੁਰ, ਤਹਿਸੀਲ ਦੀਨਾਨਗਰ, ਡਿਸਟ੍ਰਿਕਟ ਗੁਰਦਾਸਪੁਰ, ਇਹਨੂੰ ਉਹਨੇ ਵਾਰਦਾਤ ਦੇ ਬਾਅਦ ਦਿੱਤਾ ਸੀ, ਇੱਕ ਪਿਸਟਲ 32 ਬੋਰ ਦਾ ਤੇ ਤਿੰਨ ਲਾਈਵ ਰਾਉਂਡਸ। ਤੇ ਉਹਦੇ ਬਾਅਦ ਆਪਾਂ ਇਹਦੇ ਉੱਪਰ ਫਰਦਰ ਆਪਣੀ ਟੀਮਸ ਨੂੰ ਅਲਰਟ ਕਰਕੇ ਇਹਦੀ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ, ਉੱਤੇ ਕੰਮ ਕਰ ਰਹੇ ਸੀ ਤੇ ਇਹਨੂੰ ਫਿਰ ਆਪਾਂ ਹੁਣ ਫਾਈਨਲੀ ਫੜ ਲਿਆ ਜੀ। ਉਹਦੇ ਬਾਅਦ ਇਹਦੇ ਕੋਲੋਂ ਆਪਾਂ 32 ਬੋਰ ਦੀ ਇੱਕ ਜਿਹੜੀ ਹੈ ਆਪਣੀ ਪਿਸਟਲ ਰਿਕਵਰ ਕੀਤੀ ਹੈ ਜੀ, ਨਾਲ ਲਾਈਵ ਤਿੰਨ ਜਿਹੜੇ ਆ ਉਹ ਰਾਉਂਡ ਰਿਕਵਰ ਕੀਤੇ ਆ, ਤੇ ਨਾਲ ਹੀ ਇਹਦੇ ਕੋਲੋਂ 20 ਗ੍ਰਾਮ ਤੇ 20.21 ਮਿਲੀਗ੍ਰਾਮ ਹੈਰੋਇਨ ਵੀ ਜਿਹੜੀ ਆ ਉਹ ਬਰਾਮਦ ਕੀਤੀ ਹੈ ਜੀ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ 181 ਅਲੱਗ ਤੋਂ ਦਰਜ ਕੀਤਾ ਜੀ, under section 21, 62, 61, 85 NDPS Act and 111 BNS ਦਾ, ਤੇ ਅਸਲੇ ਦੇ ਵੀ ਸੈਕਸ਼ਨ ਇਹ 'ਚ ਲੱਗੇ। ਤੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ, ਆਲਰੇਡੀ ਜਿਹੜੀ ਪਹਿਲੇ ਆਪਾਂ ਇਹ 'ਚ ਕਾਰਵਾਈ ਕੀਤੀ ਹੈ ਇਸ ਮੁਕੱਦਮੇ 'ਚ, ਜਿੰਨੇ ਵੀ ਇਹ ਲੜਕੇ ਖਾਸ ਕਰ ਉੱਚੀ ਪੁਲੀ ਦੇ ਏਰੀਏ 'ਚ, ਚਾਰ ਮਰਲਾ ਕੁਆਟਰ ਦੇ ਏਰੀਏ 'ਚ, ਬੇਸਿਕਲੀ ਡਿਵੀਜ਼ਨ ਨੰਬਰ 2 ਦੇ ਏਰੀਏ 'ਚ, ਹਨਾ, ਜਿਹੜੇ ਬੰਦੇ ਇਹ ਵਾਰਦਾਤ 'ਚ ਸ਼ਾਮਲ ਆ, ਇਹਨਾਂ 'ਚ 12 ਬੰਦੇ ਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਬੰਦੇ ਹੈ। ਇਹ ਹੁਣ ਇਹ 13ਵਾਂ ਬੰਦਾ ਜਿਹੜਾ ਇਹਨੂੰ ਆਪਾਂ ਅਰੈਸਟ ਕੀਤਾ, ਤੇ ਹੋਰ ਵੀ ਜਿਹੜੇ ਬੰਦੇ ਸਾਡੇ ਰਡਾਰ 'ਚ ਆ, ਤੇ ਇਹਨਾਂ ਦੀ ਜਿਹੜੀ ਐਕਟੀਵਿਟੀਜ਼ ਹੈ, ਇਹ ਪਿਛਲੇ ਕੁਝ ਸਮੇਂ ਚੋਂ ਅਚਨਚੇਤ ਇਹਨਾਂ ਦੀ ਵੱਧ ਗਈ ਸੀ। ਤੇ ਜਿਹਦੇ ਬਾਅਦ ਇਹਨਾਂ ਦੀ ਆਪਸੀ ਰੰਜਿਸ਼ ਵੀ, ਗੁੱਟਬਾਜੀ ਜਿਹੜੀ ਚੱਲਦੀ ਹੈ, ਤੁਹਾਨੂੰ ਵੀ ਪਤਾ, ਜਿਹਦੇ ਕਾਰਨ ਇਹਨਾਂ ਨੇ ਉੱਥੇ ਉਦਣ ਇਹਦੇ ਫਾਇਰ ਕਰਤਾ। ਤੇ ਉਹਦੇ ਬਾਅਦ ਹੀ ਜਿਹੜੀ ਪੁਲਿਸ ਹੈ, ਕਾਫੀ ਇਹਨਾਂ ਤੇ ਸਖਤੀ ਨਾਲ ਇਹਨਾਂ ਤੇ ਕਾਰਵਾਈ ਕਰ ਰਹੀ ਹੈ। ਤੇ ਆਪਾਂ ਆਲਮੋਸਟ ਸਾਰੇ ਬੰਦੇ ਅਰੈਸਟ ਕਰ ਰਹੇ ਹਾਂ, ਸਿਰਫ ਇੱਕ ਹੀ ਲੜਕਾ ਰਹਿ ਗਿਆ। ਤੇ ਮੈਂ ਇੱਕ ਬਹੁਤ ਹੀ ਸਖਤ ਮੈਸੇਜ ਦੇਣਾ ਚਾਹੁੰਦਾ ਕਿ ਵੀ ਜਿਹੜਾ ਵੀ ਬੰਦਾ ਹੈਂਸਫੋਰਥ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ ਜਾਂ ਇਸ ਤਰੀਕੇ ਨਾਲ ਅਸਲੇ ਨੂੰ ਯੂਜ਼ ਕਰੂਗਾ, ਨਜਾਇਜ਼ ਅਸਲਾ ਰੱਖੂਗਾ ਤੇ ਉਹਨੂੰ ਯੂਜ਼ ਕਰੂਗਾ। ਪੁਲਿਸ ਨੇ ਜਿਹੜੀ ਹੁਣ ਕਾਰਵਾਈ ਕੀਤੀ ਹੈ, ਇਹ ਤੋਂ ਡਬਲ ਸਖਤ ਕਾਰਵਾਈ ਆਪਾਂ ਕਰਾਂਗੇ ਐਂਡ ਐਗਜ਼ੈਂਪਲਰੀ ਆਪਾਂ ਜਿਹਨੂੰ ਕਹਿੰਦੇ ਆ ਕਿ ਵੀ ਕਾਰਵਾਈ ਕਰਾਂਗੇ ਕਿ ਵੀ ਉਹਨਾਂ ਨੂੰ ਪਤਾ ਲੱਗੂਗਾ ਕਿ ਵੀ ਪੁਲਿਸ ਨੇ ਕਾਰਵਾਈ ਕੀਤੀ ਹੈ। ਤੇ ਮੇਰੀ ਇਹ ਬੜੀ ਹੀ ਸਟਰੋਂਗ ਵਾਰਨਿੰਗ ਆ ਉਹਨਾਂ ਨੂੰ, ਜਿਹੜੇ ਵੀ ਇਸ ਕੰਮ 'ਚ ਲੱਗੇ ਹੋਏ ਆ ਐਂਡ ਜਿਹੜੇ ਉਹਨਾਂ ਨੂੰ ਪਨਾਹ ਦੇਣਗੇ, ਚਾਹੇ ਫਾਈਨੈਂਸ਼ੀਅਲੀ ਸਪੋਰਟ ਕਰਨਗੇ, ਚਾਹੇ ਅਦਰਵਾਈਜ਼ ਉਹਨਾਂ ਨੂੰ ਘਰ 'ਚ ਰੱਖਣਗੇ ਜਾਂ ਮੋਰਲੀ ਸਪੋਰਟ ਕਰਨਗੇ, ਅਦਰਵਾਈਜ਼ ਵੀ ਸਾਰਿਆਂ ਨੂੰ ਆਪਾਂ ਇਹਦੇ ਵਿੱਚ ਰੱਖਾਂਗੇ ਬੇਸਡ ਔਨ ਐਵੀਡੈਂਸ ਐਂਡ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਆਲਰੇਡੀ ਆਪਾਂ ਇਹ ਜਿੰਨੇ ਵੀ ਲੜਕੇ ਆ, ਇਹਨਾਂ ਨੂੰ ਮੈਪ ਕੀਤਾ ਹੋਇਆ ਤੇ ਕਿਹੜੇ ਕਿਹੜੇ ਲੜਕੇ ਆ ਜਿਨ੍ਹਾਂ ਦੇ ਮਲਟੀਪਲ FIR ਦਾ, ਚਾਹੇ NDPS ਦੀ ਹੈ, ਚਾਹੇ ਆਰਮਸ ਐਕਟ ਦੀ ਹੈ, ਤੇ ਉਹਨਾਂ ਤੇ ਆਪਾਂ ਆਲਰੇਡੀ ਲਗਾਤਾਰ ਹੀ ਕੰਮ ਕਰ ਰਹੇ ਹਾਂ ਤੇ ਅੱਗੇ ਵੀ ਆਪਾਂ ਇਸ ਤਰ੍ਹਾਂ ਹੀ ਕੰਮ ਕਰਕੇ ਪ੍ਰੋਐਕਟਿਵਲੀ ਇਹਨਾਂ ਨੂੰ ਫੜਾਂਗੇ। ਤੁਹਾਡੇ ਰਾਹੀਂ ਮੈਂ ਇੱਕ ਇਹੀ ਮੈਸੇਜ ਦੇਣਾ ਇਹਨਾਂ ਨੂੰ ਚਾਹੁੰਦਾ ਸੀ ਕਿ ਵੀ ਕੋਈ ਵੀ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਬਿਲਕੁਲ ਵੀ ਨਾ ਸ਼ਾਮਲ ਹੋਵੇ। ਪੰਜਾਬ ਪੁਲਿਸ ਬਿਲਕੁਲ ਵੀ ਬਖਸ਼ੂਗੀ ਨਹੀਂ।
ਟੋਟਲ ਸਰ ਕਿੰਨੇ ਅਕਿਊਜ਼ਡ ਨੇ?
ਔਰ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਆਪਾਂ ਐਗਜ਼ੈਂਪਲਰੀ ਇਹਨਾਂ ਨੂੰ ਪਨਿਸ਼ਮੈਂਟ ਦਵਾਂਗੇ।
ਟੋਟਲ ਸਰ ਕਿੰਨੇ ਅਕਿਊਜ਼ਡ ਨੇ ਔਰ ਕਿੰਨੇ ਅਰੈਸਟ ਕਰ ਲਏ ਹੁਣ ਤੱਕ ਆਪਾਂ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਤਾ, 12 ਸੀ, ਉਹ 'ਚੋਂ ਆਪਾਂ ਪਹਿਲੇ 11 ਫੜ ਚੁੱਕੇ ਸੀ। ਇਹ 13ਵਾਂ ਬੰਦਾ ਆਪਾਂ ਇਹ 'ਚ ਫਰਦਰ ਅਰੈਸਟ ਕੀਤਾ। ਟੋਟਲ 13 ਚੋਂ 12 ਆਪਾਂ ਫੜ ਚੁੱਕੇ ਹਾਂ।
ਸਰ, ਫੜੇ ਗਏ ਆਰੋਪੀ ਦੇ ਉੱਪਰ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਜੀ, ਇਹਦੇ ਉੱਪਰ ਪਹਿਲੇ ਤਕਰੀਬਨ ਜੋ ਸਾਡੀ ਇਨਫੋਰਮੇਸ਼ਨ ਚ ਆਇਆ, as of now preliminary information, ਇੱਥੇ ਪੰਜ ਮੁਕੱਦਮੇ ਦਰਜ ਹੈ ਜੀ ਤੇ ਅਲੱਗ-ਅਲੱਗ NDPS ਦੇ ਜਾਂ ਲੜਾਈ ਝਗੜੇ ਦੇ ਪੰਜ ਮੁਕੱਦਮੇ ਦਰਜ ਹੈ।
ਹੋਰ ਵੀ ਇਹਨਾਂ 'ਚ ਨੌਜਵਾਨਾਂ ਦੇ ਸ਼ਾਮਿਲ ਹੋਣ ਦੀ ਗੱਲ ਹੋ ਸਕਦੀ ਹੈ?
ਨਹੀਂ, ਹੋਰ ਐਜ਼ ਆਫ now ਤੇ ਸਾਡੇ 'ਚ ਗੱਲ ਨਹੀਂ, ਆਲਮੋਸਟ ਇਹ ਕੇਸ ਜਿਹੜਾ ਕਲੋਜ਼ ਹੀ ਹੈ ਤੇ ਇਹਦੇ 'ਚ ਐਡਾ ਹੀ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹਦੇ ਨਾਲ ਹੀ ਇੱਕ ਰਲਦੀ ਹੋਰ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹ ਹੈ ਜੀ ਆਪਣਾ ਥਾਣਾ ਸਦਰ ਪੁਲਿਸ ਚੌਂਕੀ ਘਰੋਟਾ ਦੀ, ਉੱਥੇ ਮੁਕੱਦਮਾ ਨੰਬਰ 112 ਦਰਜ ਹੋਇਆ। ਮਾਨਿਕ son of Paramjit Kumar, resident of Behrampur ਹੈ ਤੇ ਇਹ ਹਾਲ ਦੀ ਘੜੀ ਘਰੋਟੇ ਰਹਿ ਰਿਹਾ ਸੀ। ਇਹ ਵੀ ਬੰਦਾ ਜਿਹੜਾ ਥੋੜਾ ਜਿਹਾ ਨਟੋਰੀਅਸ ਹੈ, ਲੜਾਈ ਝਗੜਿਆਂ 'ਚ ਸ਼ਾਮਲ ਰਹਿੰਦਾ ਤੇ ਮਾੜਾ ਅਨਸਰ ਹੈ। ਤੇ ਇਹ ਤਾਂ ਮੈਂ ਇਹਦੇ ਨਾਲ ਤੁਹਾਨੂੰ ਦੱਸ ਰਿਹਾ ਕਿ ਵੀ ਜਿਸ ਤਰ੍ਹਾਂ ਆਪਾਂ ਇਹ ਮਾੜੇ ਜਿਹੜੇ ਵੀ ਅਨਸਰ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਇਹਦੀ ਲੜੀ 'ਚ ਇੱਕ ਇਹ ਵੀ ਕਾਰਵਾਈ ਜਿਹੜੀ ਹੈ ਸਾਡੇ ਜ਼ਿਲ੍ਹੇ 'ਚ ਹੋਈ ਹੈ, ਜਿਹਦੇ 'ਚ 25 ਗ੍ਰਾਮ ਹੈਰੋਇਨ ਜਿਹੜੀ ਇੱਥੋਂ ਰਿਕਵਰ ਹੋਈ ਹੈ ਇਸ ਲੜਕੇ ਤੋਂ, ਮਾਨਿਕ ਤੋਂ, ਤੇ ਇਹਦੇ ਖਿਲਾਫ ਜਿਹੜਾ ਉਹ NDPS act ਦੀਆਂ ਧਾਰਾਵਾਂ ਦੇ ਅਧੀਨ ਜਿਹੜਾ ਮੁਕੱਦਮਾ ਦਰਜ ਹੋਇਆ 2129 6185। ਤੇ ਇਸ ਲੜਕੇ ਦੇ ਵੀ ਪਹਿਲੇ ਇੱਕ NDPS ਦਾ ਮੁਕੱਦਮਾ ਤਾਰਾਗੜ੍ਹ ਥਾਣੇ 'ਚ ਜਿਹੜਾ ਦਰਜ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਨਾ ਹੀ ਕੇਵਲ ਆਪਾਂ ਸਿਟੀ ਸਬ ਡਿਵੀਜ਼ਨ 'ਚ ਬਲਕਿ ਰੂਰਲ 'ਚ ਵੀ ਇੱਕ ਇਸ ਤਰ੍ਹਾਂ ਦੇ ਮੁੰਡੇ ਨੂੰ ਫੜਿਆ। ਤੇ ਇਹੀ ਆਪਾਂ ਮੈਸੇਜ ਲਾਣਾ ਚਾਹੁੰਦੇ ਹਾਂ ਕਿ ਵੀ ਜਿਹੜਾ ਵੀ ਬੰਦਾ ਇਸ ਤਰੀਕੇ ਦੀ ਵਾਰਦਾਤ 'ਤੇ ਸ਼ਾਮਲ ਹੈ ਤੇ ਉਹਦੇ ਖਿਲਾਫ ਆਪਾਂ ਸਖਤ ਤੋਂ ਸਖਤ ਕਾਰਵਾਈ ਇਨ ਫਿਊਚਰ ਵੀ ਕਰਾਂਗੇ।
ਸ਼ਹਿਰ 'ਚ ਸਰ ਇੰਨਾ ਅਸਲਾ ਵਧਣ ਦਾ ਕਾਰਨ ਕੀ ਮੰਨਦੇ ਤੁਸੀਂ?
ਜੀ, ਅਸਲਾ ਵਧਣ ਦਾ ਕਾਰਨ ਮੈਂ ਤੇ ਇਹ ਕਹੂੰਗਾ ਕਿ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸੋਸ਼ਲ ਮੀਡੀਆ 'ਚ ਜਿਸ ਤਰ੍ਹਾਂ ਦੇ ਟ੍ਰੈਂਡ ਚੱਲ ਰਹੇ ਆ, ਲੋਕੀ ਥੋੜਾ ਜਿਹਾ ਉਸ 'ਚ ਹੀ ਬਹਿ ਜਾਂਦੇ ਆ। ਬਟ ਪਠਾਨਕੋਟ ਕੰਪੈਰੀਟਿਵਲੀ ਅਸਲਾ ਆਪਾਂ ਕਹਿ ਲਈਏ ਕਿ ਵੀ ਇਸ ਤਰ੍ਹਾਂ ਨਹੀਂ ਅਵੇਲੇਬਲ ਕਿ ਜਿਸ ਤਰ੍ਹਾਂ ਅਗਰ ਆਪਾਂ ਬਾਕੀ ਲੋਕੇਸ਼ਨ 'ਚ ਦੇਖਦੇ ਆ।
ਇਹਦੇ ਵਿੱਚ ਜ਼ਿਆਦਾ ਜਿਹੜੀ ਮੂਵਮੈਂਟ ਹੈ, ਬਾਹਰੋਂ ਲੜਕੇ ਆ ਕੇ ਜਿੱਦਾਂ ਇੱਥੇ ਰਹਿ ਜਾਂਦੇ ਆ ਜਾਂ ਮੂਵਮੈਂਟ ਕਰਦੇ ਆ, ਉਹਨਾਂ ਨਾਲ ਰਿਲੇਟਡ ਜ਼ਿਆਦਾ, ਤੇ ਲੋਕਲ ਮੁੰਡਿਆਂ ਦੇ ਨਾਲ ਰਿਲੇਟਡ ਇਹ ਚੀਜ਼ ਘੱਟ ਹੈ। ਬਟ ਫਿਰ ਵੀ ਆਪਾਂ ਪ੍ਰੋਐਕਟਿਵਲੀ ਇੱਥੇ ਕੰਮ ਕਰ ਰਹੇ ਹਾਂ। ਇਸ ਤੋਂ ਪਹਿਲੇ ਵੀ ਆਪਾਂ ਅਸਲੇ ਫੜੇ ਸੀ ਤੇ ਇਹਨਾਂ ਤੋਂ ਵੱਖ-ਵੱਖ ਲੜਕਿਆਂ ਤੋਂ ਰਿਕਵਰ ਕੀਤੇ ਸੀ, ਤੇ ਹੁਣ ਵੀ ਆਪਾਂ ਵਾਰਦਾਤ ਇੱਕ ਹੀ ਹੋਈ ਆ, ਅਸਲਾ ਤੋਂ ਇੱਕ ਹੀ ਸੀ, ਪਰ ਉਹਦੇ ਬਾਅਦ ਵੀ ਆਪਾਂ ਕਾਫੀ ਅਸਲੇ ਫੜੇ ਆ ਇਸ ਕੇਸ ਨਾਲ ਰਿਲੇਟਡ, ਬਾਹਰ ਦੇ ਮੁੰਡੇ ਵੀ ਜਿਹੜੇ ਇੱਥੇ ਆ ਕੇ ਰਹਿ ਰਹੇ ਆ ਉਹਨਾਂ ਤੋਂ ਵੀ। ਤੇ ਅਸਲਾ ਮੈਂ ਕਹੂੰਗਾ ਕਿ ਪਠਾਨਕੋਟ 'ਚ ਐਜ਼ ਸੱਚ ਇੱਦਾਂ ਦੀ ਗੱਲ ਨਹੀਂ ਹੈ ਕਿ ਵੀ ਬਹੁਤ ਅਸਲਾ ਇੱਦਾਂ ਦਾ ਆ ਗਿਆ, ਬਟ ਯੈਸ ਕਿ ਜਿਹੜੇ ਹੁਣ ਚੇਂਜਿੰਗ ਟ੍ਰੈਂਡ ਆ ਸੋਸ਼ਲ ਮੀਡੀਆ ਤੇ ਜਾਂ ਅਦਰਵਾਈਜ਼ ਜਿੱਦਾਂ ਮੰਡੀਰ ਇੱਕ ਦੂਸਰੇ ਨੂੰ ਦੇਖ ਕੇ ਥੋੜਾ ਜਿਹਾ ਇਨਫਲੂਐਂਸ ਹੋ ਜਾਂਦੀ ਹੈ, ਥੋੜੀ ਐਕਟੀਵਿਟੀ ਤੇ ਜ਼ਰੂਰ ਵਧੀ ਹੈ।
ਛੋਟੇ ਛੋਟੇ ਨੌਜਵਾਨਾਂ ਦੇ ਹੱਥਾਂ 'ਚ ਅਜਿਹੇ ਅਸਲੇ ਨੂੰ ਲੈ ਕੇ ਪੇਰੈਂਟਸ ਨੂੰ ਕੋਈ ਤੁਸੀਂ ਸਾਡੇ ਵੱਲੋਂ ਅਪੀਲ ਕੋਈ?
ਜੀ ਦੇਖੋ, ਜਿਹੜੀ ਤੁਹਾਡੀ ਗੱਲ ਹੈ ਕਿ ਵੀ ਪੇਰੈਂਟਸ ਨੂੰ ਕੀ ਮੈਸੇਜ ਹੈ ਇਹਦੇ 'ਚ, ਅਗਰ ਦੇਖੋ ਕੋਈ ਵੀ ਬੱਚਾ ਇਸ ਤਰੀਕੇ ਦੀ ਹਰਕਤਾਂ ਕਰਦਾ, ਅਗਰ ਨਜਾਇਜ਼ ਅਸਲਾ ਰੱਖਦਾ, ਤੇ ਉਹਦਾ ਐਂਡ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਉਹ ਤੇ ਫਿਰ ਜੇਲ੍ਹ ਦੇ ਵਿੱਚ ਹੀ ਜਾਊਗਾ ਐਂਡ ਆਪਾਂ ਉਹਨੂੰ ਛੱਡਾਂਗੇ ਨਹੀਂ, ਕਿਉਂਕਿ ਨਜਾਇਜ਼ ਅਸਲਾ ਰੱਖਣਾ ਹੀ ਇਟਸੈਲਫ is a crime, ਤੇ ਉਹ ਤੇ ਆਪਾਂ ਬਿਲਕੁਲ ਅਲਾਉ ਨਹੀਂ ਹੋਣ ਦੇਣਾ। ਪਠਾਨਕੋਟ ਦਾ ਮਾਹੌਲ ਕਿਸੇ ਵੀ ਹਾਲਤ 'ਚ ਅੰਡਰ ਐਨੀ ਸਰਕਮਸਟੈਂਸਿਸ ਖਰਾਬ ਨਹੀਂ ਹੋਣ ਦਿੱਤਾ ਜਾਊਗਾ। ਪੁਲਿਸ ਜਿਹੜੀ ਆ ਬਿਲਕੁਲ ਚੜ੍ਹ ਕੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੂਗੀ। ਜਿਹੜਾ ਬੰਦਾ ਇਹਨਾਂ ਦੀ ਸਪੋਰਟ ਕਰੂਗਾ ਜਾਂ ਇਹਨਾਂ ਨੂੰ ਠਾਰ ਦਊਗਾ ਜਾਂ ਅਦਰਵਾਈਜ਼ ਫਾਈਨੈਂਸ਼ੀਅਲੀ ਵੀ ਸਪੋਰਟ ਕਰੂਗਾ, ਚਾਹੇ ਉਹਦੇ ਪੇਰੈਂਟਸ ਹੀ ਹੋਣ, ਚਾਹੇ ਉਹਨੂੰ ਸ਼ਹਿ ਦਿੰਦੇ ਹੋਣ, ਉਹਨਾਂ ਨੂੰ ਵੀ ਆਪਾਂ ਫਿਰ ਇਹਦੇ ਵਿੱਚ ਰੱਖਾਂਗੇ ਐਜ਼ ਪਰ ਐਵੀਡੈਂਸ। ਇਸੇ ਲਈ ਮੇਰੀ ਇਹ ਸਾਰਿਆਂ ਨੂੰ ਮੈਂ ਦੁਬਾਰਾ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਾਰਿਆਂ ਨੂੰ ਇੱਕ ਮੇਰੀ ਸਲਾਹ ਆ, ਜਿਨ੍ਹਾਂ ਦੇ ਬੱਚੇ ਇਸ ਤਰ੍ਹਾਂ ਦੇ ਕੰਮ 'ਚ ਅਗਰ ਲੱਗਦੇ ਆ, ਉਹ ਪੁਲਿਸ ਨੂੰ ਇਤਲਾਹ ਦੇਣ, ਉਹਨਾਂ ਨੂੰ ਰੋਕਣ ਤੇ ਪੁਲਿਸ ਉਹਨਾਂ ਦੀ ਹੈਲਪ ਲਈ ਤਿਆਰ ਹੈ। ਅਗਰ ਉਹ ਇਦਾਂ ਦੀ ਵਾਰਦਾਤਾਂ ਕਰਨਗੇ ਤੇ ਬਾਅਦ 'ਚੋਂ ਇਹ ਸੋਚਣਗੇ ਕਿ ਪੁਲਿਸ ਉਹਨਾਂ ਨੂੰ ਮਤਲਬ ਉਹਨਾਂ ਲਈ ਥੋੜੀ ਨਰਮ ਨਿਗਾਹ ਰੱਖੂਗੀ, ਉਹ ਨਹੀਂ ਹੋਊਗਾ ਔਰ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।